ਹਾਂਜੀ, ਆਪਾਂ ਨੇ ਲਗਾਉਣੀ ਆ ਬਾਜੂ ਦੇ ਉੱਪਰ ਲੇਸ, ਪਰ ਆਪਾਂ ਨੇ ਇਹਦੇ ਨੀਚੇ ਲਾਈਨਿੰਗ ਵੀ ਅਟੈਚ ਕਰਨੀ ਆ। ਦੇਖੋ, ਜਿਵੇਂ ਹੁਣ ਇਹ ਆਪਣਾ ਕੱਪੜਾ ਜਿਹੜਾ ਨੀਚੇ ਘੱਟ ਹੈਗਾ ਫੋਲਡ ਕਰਨ ਲਈ, ਇੱਦਾਂ ਫਿਰ ਲੈਸ ਆ ਜਿਹੜੀ ਸਹੀ ਨਹੀਂ ਆਉਣੀ। ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਦੀ ਹਾਂ ਆਪਾਂ ਕਿਵੇਂ ਲਗਾ ਸਕਦੇ ਹਾਂ। ਆਪਾਂ ਜਿਹੜਾ ਬਾਜੂ ਆ, ਇਹਨੂੰ ਤਾਂ ਆਪਾਂ ਸਿੱਧੇ ਕਰਕੇ ਰੱਖ ਲੈਣਾ ਬਾਂਹ ਨੂੰ, ਤੇ ਇਹਦੇ ਉੱਪਰ ਜਿਹੜੀ ਆਪਾਂ ਲੇਸ ਆ ਇੱਦਾਂ ਪੁੱਠੀ ਸਾਈਡ ਰੱਖਣੀ ਆ, ਜਿੰਨੀ ਆਪਣੀ ਬਾਂਹ ਤਿਆਰ ਆ ਉੱਥੇ ਤੱਕ। ਇਸ ਤੇ ਆਪਾਂ ਸਿਲਾਈ ਲਗਾ ਲੈਣੀ ਆ ਪਹਿਲਾਂ। ਇਸ ਦੇ ਕਿਨਾਰੇ ਤੇ ਸਿਲਾਈ ਲਗਾਉਣੀ ਆ ਆਪਾਂ ਨੇ। ਹਾਂਜੀ, ਦੇਖੋ, ਇਹ ਆਪਾਂ ਨੇ ਲੈਸ ਆ ਜਿਹੜੀ ਲਗਾ ਲਈ ਆ। ਕੋਈ ਇੱਦਾਂ ਆਪਾਂ ਨੇ ਤਿਆਰ ਰਹਿਣਾ ਚਾਹੀਦਾ। ਹੁਣ ਆਪਾਂ ਕੀ ਕਰਨਾ, ਲਾਈਨਿੰਗ ਲੈ ਲੈਣੀ ਆ। ਲਾਈਨਿੰਗ ਆ ਜਿਹੜੀ ਕਮੀਜ਼ ਦਾ, ਮੈਂ ਬਾਂਹ ਦਾ ਆਪਾਂ ਸਿੱਧਾ ਪਾਸਾ ਰੱਖਣਾ, ਉੱਪਰ ਇਹਦੇ ਲਾਈਨਿੰਗ ਰੱਖਣੀ ਆ ਤੇ ਇਹਦੀ ਸਾਈਡ ਆਪਾਂ ਚੇਂਜ ਕਰ ਦਾਂਗੇ। ਦੇਖੋ, ਪਹਿਲਾਂ ਆਪਾਂ ਲਾਈਨਿੰਗ ਰੱਖ ਲੈਣੀ ਆ, ਉਹਦੇ ਉੱਪਰ ਆਪਾਂ ਨੇ ਕਮੀਜ਼ ਰੱਖ ਲੈਣਾ ਵੀ ਸਿੱਧੀ ਸਾਈਡ ਇੱਧਰਲੀ ਸਾਈਡ ਰੱਖਣੀ ਆ ਆਪਾਂ। ਹੁਣ ਆਪਾਂ ਨੇ ਇਹ 'ਤੇ ਸਿਲਾਈ ਲਗਾਉਣੀ ਆ। ਸਿਲਾਈ ਆਪਾਂ ਕਿੱਥੇ ਲਗਾਉਣੀ ਆ? ਜਿਹੜੀ ਆਪਾਂ ਨੇ ਇੱਧਰਲੀ ਸਾਈਡ ਤੋਂ ਇਹਦੇ ਉੱਪਰ ਸਿਲਾਈ ਲਗਾਈ ਹੈ ਨਾ, ਇੱਧਰ ਨਿਕਲੇ ਨਾ ਸਿਲਾਈ, ਇਹ ਸਿਲਾਈ ਦੇ ਉੱਪਰ ਉੱਪਰ ਆਪਾਂ ਇੱਕ ਹੋਰ ਸਿਲਾਈ ਲਗਾ ਦੇਣੀ ਆ। ਦੇਖੋ, ਜਿਹੜੀ ਆਪਾਂ ਨੂੰ ਇਹ ਸਿਲਾਈ ਦਿਸ ਰਹੀ ਆ, ਇਹਦੇ ਉੱਪਰ ਉੱਪਰ ਆਪਾਂ ਨੇ ਸਿਲਾਈ ਲਗਾਉਣੀ ਆ। ਇਹ ਇਦਾਂ ਕਰਨ ਨਾਲ ਆਪਾਂ ਨੂੰ ਜਿਹੜਾ ਤਰਪਾਈ ਵੀ ਨਹੀਂ ਕਰਨ ਦੀ ਲੋੜ ਪਊਗੀ। ਦੇਖੋ, ਇਹ ਸਿਲਾਈ ਆਪਾਂ ਨੇ ਲਗਾ ਲਈ। ਹੁਣ ਆਪਾਂ ਨੇ ਕੀ ਕਰਨਾ, ਇਹਨਾਂ ਨੂੰ ਇੱਦਾਂ ਆਪਾਂ ਓਪਨ ਕਰ ਲੈਣਾ। ਦੇਖੋ, ਲੇਸ ਆ ਜਿਹੜੀ ਨਿਕਲ ਆਈ ਨਾ, ਹੁਣ ਲੇਸ ਫੜ ਕੇ ਆਪਾਂ ਨੇ ਜਿਹੜੀ ਆ, ਦੇਖੋ, ਹੁਣ ਨਾਲੇ ਆਪਾਂ ਨੂੰ ਤਰਪਾਈ ਕਰਨ ਦੀ ਜ਼ਰੂਰਤ ਨਹੀਂ ਪਊਗੀ। ਇੱਦਾਂ ਹੋ ਗਿਆ ਨਾ ਇਹ। ਦੇਖੋ, ਇੱਧਰੋਂ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਆਪਣੀ। ਹੁਣ ਆਪਾਂ ਕੀ ਕਰਨਾ, ਇਹ 'ਤੇ ਇੱਕ ਵਾਰ ਤੁਸੀਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਇਹਨੂੰ ਸੈੱਟ ਜਿਹਾ ਕਰ ਲੈਣਾ ਤੇ ਬਸ ਆਪਾਂ ਇਹਦੇ ਇੱਥੇ ਕਿਨਾਰੇ ਕਿਨਾਰੇ ਤੇ ਜਿਹੜੀ ਇੱਕ ਸਿਲਾਈ ਲਗਾ ਦੇਣੀ ਆ। ਹੋਰ ਆਪਾਂ ਇਹਤੇ ਤਰਪਾਈ ਵਗੈਰਾ ਕੁਛ ਨਹੀਂ ਕਰਨਾ। ਇੱਦਾਂ ਆਪਾਂ ਇੱਕ ਸਿਲਾਈ ਲਗਾ ਦਾਂਗੇ। ਤੇ ਲਓ ਜੀ, ਦੇਖੋ ਆਪਣੀ ਬਾਜੂ ਦੀ ਜਿਹੜੀ ਆ, ਨਾਲੇ ਤਾਂ ਆਪਾਂ ਗੁੰਮ ਕਰਕੇ ਲੈਸ ਵੀ ਲਗਾਤੀ, ਜਿਹੜਾ ਕੱਪੜਾ ਨੀਚੇ ਘੱਟ ਸੀ। ਦੇਖੋ, ਨਾਲੇ ਕਿੰਨੀ ਵਧੀਆ ਫਿਨਿਸ਼ਿੰਗ ਨੀਚੇ ਆਈ ਹੈ, ਨਾਲੇ ਉੱਪਰ ਬਾਂਹ ਦੇ। ਤੁਸੀਂ ਵੀ ਇਹ ਟ੍ਰਿਕ ਨਾਲ ਬਣਾ ਸਕਦੇ ਹੋ ਬਾਜੂ। Thank you.